ਬਾਜ ਬਾਜ ਦਾ ਸਾਹਿਬ, ਬਾਜ ਬਾਜ ਦਾ ਕਰ ਸਾਹਿਬ। ਇੱਥੇ ਕਰ ਲੈ। ਬੜੀਆ ਬੜੀਆ। ਲਾਈ ਨਾ ਬੜਾ।
ਮਾਟੀ ਕਾ ਕਿਆ ਤੂੰ ਸੁਆਮੀ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀ ਤੋਈ। ਮੈਂ ਗੁਨਾਹ ਗੁਣ ਨਾਹੀ। ਆਪੇ ਤਰਸ ਕੋਈ। ਪਿਆਰੋ ਜੀ, ਰੱਖ ਲੋ ਗਰੀਬ ਜਾਣ ਕੇ, ਮੇਰੇ ਪਿਆਰੋ, ਰੱਖ ਲੋ ਗਰੀਬ ਜਾਣ ਕੇ।
ਗਰੀਬ ਜਾਣ ਕੇ, ਪਿਆਰੇ ਦੇ ਰੱਖ ਲੈ ਗਰੀਬ ਜਾਣ ਕੇ, ਰੱਖ ਲੈ ਗਰੀਬ ਜਾਣ ਕੇ, ਪਿਆਰੇ ਦੇ ਰੱਖ ਲੈ ਗਰੀਬ ਜਾਣ ਕੇ। ਰੱਖ ਲੈ ਗਰੀਬ ਜਾਣ ਕੇ, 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 ਪਿਆਰੇ ਦੇ ਰੱਖ ਲੈ ਗਰੀਬ ਜਾਣ ਕੇ। ਰੱਖ ਲੈ ਗਰੀਬ ਜਾਣ ਕੇ, ਰੱਖ ਲੈ ਗਰੀਬ ਜਾਣ ਕੇ। ਰੱਖ ਲੈ ਗਰੀਬ ਜਾਣ ਕੇ, ਫਿਰਦਾ ਮੈਂ ਦੁਆਰੇ ਤੇ ਆ ਗਿਆ, ਰੱਖ ਲੈ ਗਰੀਬ ਜਾਣ ਕੇ, ਫਿਰਦਾ ਮੈਂ ਦੁਆਰੇ ਤੇਰੇ ਆ ਗਿਆ, ਰੱਖ ਲੈ ਗਰੀਬ ਜਾਣ ਕੇ, ਫਿਰਦਾ ਫਿਰਦਾ ਮੈਂ ਦੁਆਰੇ ਤੇਰੇ ਆ ਗਿਆ, ਰੱਖ ਲੈ ਗਰੀਬ ਜਾਣ ਕੇ। ਰੱਖ ਲੈ ਗਰੀਬ ਜਾਣ ਕੇ, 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 ਪਿਆਰੇ ਦੇ ਰੱਖ ਲੈ ਗਰੀਬ ਜਾਣ ਕੇ। ਫਿਰਤ ਫਿਰਤ ਲਗਾ ਨਾਨਕ ਦੀ ਕਰਮੀ ਆਪਣੀ ਕਰਤੀ।
ਸਦ ਬਖਸ਼ਿੰਦ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ, ਨਾਨਕ ਦਾਸ ਸੰਤ ਪਾਛੈ ਪਰਿਓ, ਰਾਖ ਲੇਹੁ ਇਹ ਵਾਰੀ। ਗੁਰੂ ਗਰੀਬ ਨਿਵਾਜ ਚਵਰ ਛਤਰ ਤਖਤ ਦੇ ਮਾਲਕ, ਰੂਹਾਨੀਅਤ ਦੇ ਭੰਡਾਰ, ਸਰਬ ਸਾਂਝੀਵਾਲਤਾ ਦੇ ਰਹਿਬਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਕਰਕੇ ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਸਤਿਗੁਰਾਂ ਨੇ ਮਹਾਨ ਬਖਸ਼ਿਸ਼, ਮਹਾਨ ਕਿਰਪਾ ਕਰੁਣਾ ਕੀਤੀ ਹੈ। ਦਰ ਕਰਦੇ ਪ੍ਰੀਤਵਾਨ ਸਰਦਾਰ ਗੁਰਵਿੰਦਰ ਸਿੰਘ ਸੁਪੁੱਤਰ ਸਰਦਾਰ ਰਸਪਾਲ ਸਿੰਘ ਰਾਏ ਤਥਾ ਸਮੂਹ ਪਰਿਵਾਰ ਨੇ ਸਤਿਗੁਰਾਂ ਦੇ ਚਰਨਾਂ ਕਮਲਾਂ ਦਾ ਓਟ ਆਸਰਾ ਤੱਕਣਾ ਕੀਤਾ ਹੈ।
ਵਾਹਿਗੁਰੂ।
ਸਤਿਗੁਰਾਂ ਦੀ ਇਲਾਹੀ ਗੁਰਬਾਣੀ ਦੇ ਸ੍ਰੀ ਅਖੰਡ ਪਾਠ ਸਾਹਿਬ ਸਮੇਤ ਜਪਜੀ ਸਾਹਿਬ ਪ੍ਰਾਰੰਭ ਕਰਵਾਏ ਨੇ। ਆਓ, ਪਹਿਲੇ ਦਿਨ ਦੇ ਰਾਤਰੀ ਦੇ ਦੀਵਾਨ ਸਜੇ ਨੇ। ਆਓ ਕੁਝ ਕੁ ਸਮਾਂ ਬਾਣੀਆਂ ਕਹਾਣੀਆਂ ਪੁੱਤ ਸੁਪੁੱਤ ਕਰੇਨ, ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਕੁਝ ਕੁ ਸਮਾਂ ਗੁਰਮਤਿ ਵਿਚਾਰਾਂ ਦੇ ਨਾਲ ਸਾਂਝ ਪਾਉਣਾ ਕਰੀਏ। ਆਓ, ਵੱਡਿਆਂ ਭਾਗਾਂ ਵਾਲੇ ਹਾਂ। ਸਤਿਗੁਰਾਂ ਨੇ ਮਹਾਨ ਬਖਸ਼ਿਸ਼, ਮਹਾਨ ਰਹਿਮਤ ਕਰੁਣਾ ਕੀਤੀ ਹੈ।
ਸਤ ਸੰਗਤ ਰੂਪੀ ਘੜੀਆਂ ਦੀ ਦਾਤ ਆਪਣੀ ਝੋਲੀ ਦੇ ਵਿੱਚ ਪਾਈ ਹੈ। ਆਓ ਸਾਰੇ ਰਲ ਮਿਲ ਕੇ ਲਾਹਾ ਪ੍ਰਾਪਤ ਕਰੀਏ। ਸਭ ਤੋਂ ਪਹਿਲਾਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਬਖਸ਼ੀ ਹੋਈ ਗੁਰਫਤਿਹ ਪ੍ਰਵਾਨ ਕਰੋ। ਸਰਬੱਤ ਸੰਗਤ ਆਪਣੀ ਰਸਨਾ ਪਵਿੱਤਰ ਕਰੋ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।
ਸਤਿਗੁਰਾਂ ਦੀ ਗੁਰਬਾਣੀ ਦਾ ਫਰਮਾਨ ਹੈ, ਮਹਾਰਾਜ ਕਹਿੰਦੇ, ਜਿਨੀ ਸੁਣ ਮੰਨਿਆ ਹਰ ਨਾਉ, ਤਿਨਾ ਹਉ ਵਾਰੀਆ। ਕਿ ਜਿਨ੍ਹਾਂ ਨੇ ਆਪਣੇ ਗੁਰੂ ਦੀ ਗੱਲ ਨੂੰ ਸੁਣਨਾ ਕੀਤਾ।
ਕਰਨਾ। ਅੱਛਾ, ਸਾਹਮਣੇ ਨਾਲ, ਸਾਹਮਣੇ ਬਹਿ ਜਾ ਨਾਲੇ ਕੋਈ।
ਮੇਰੇ ਪਾਤਸ਼ਾਹ ਮਹਾਰਾਜ ਕਹਿੰਦੇ, ਜਿਨੀ ਸੁਣ ਮੰਨਿਆ ਹਰ ਨਾਉ, ਤਿਨਾ ਹਉ ਵਾਰੀਆ। ਕਿ ਜਿਹੜੇ ਰੱਬ ਦੇ ਪਿਆਰਿਆਂ ਨੇ ਆਪਣੇ ਗੁਰੂ ਦੀ ਗੱਲ ਨੂੰ ਸੁਣਨਾ ਕੀਤਾ, ਸਭ ਤੋਂ ਪਹਿਲਾ ਸਟੈਪ ਹੈ ਸੁਣਨਾ। ਤੇ ਉਹ ਤੋਂ ਬਾਅਦ ਫਿਰ ਮਹਾਰਾਜ ਕਹਿੰਦੇ ਮੰਨਣ ਦੀ ਗੱਲ ਆਵੇਗੀ। ਬਿਨਾਂ ਕਿਸੇ ਕਿੰਤੂ ਪਰੰਤੂ ਦੇ ਆਪਣੇ ਗੁਰੂ ਦੀ ਗੱਲ ਨੂੰ ਪਹਿਲਾਂ ਸੁਣਨਾ ਕੀਤਾ ਤੇ 2 ਨੰਬਰ ਤੇ ਫਿਰ ਸੱਤ ਕਰਕੇ ਮੰਨਣਾ ਕੀਤਾ। ਜਿਨੀ ਸੁਣ ਮੰਨਿਆ ਹਰ ਨਾਉ, ਹਰ ਪਰਮਾਤਮਾ, ਨਾਉ ਤੋਂ ਭਾਵ ਹੈ ਪਰਮਾਤਮਾ ਦਾ ਨਾਮ। ਤੇ ਮਹਾਰਾਜ ਕਹਿਣ ਲੱਗੇ, ਜਿਨ੍ਹਾਂ ਨੇ ਸੁਣਨਾ ਕੀਤਾ, ਫਿਰ ਸੱਤ ਕਰਕੇ ਮੰਨਣਾ ਕੀਤਾ, ਬਿਨਾਂ ਕਿਸੇ ਕਿੰਤੂ ਪਰੰਤੂ ਦੇ। ਤੇ ਫਿਰ ਤੀਜਾ ਸਟੈਪ ਆ ਗਿਆ, ਜਿਨ੍ਹਾਂ ਨੇ ਆਪਣੇ ਗੁਰੂ ਦੀ ਗੱਲ ਨੂੰ ਫੋਲੋ ਕਰਨਾ ਕੀਤਾ, ਭਾਵ ਉਹਦੇ ਅਨੁਸਾਰ ਆਪਣਾ ਜੀਵਨ ਢਾਲਣਾ ਕੀਤਾ। ਤੇ ਮਹਾਰਾਜ ਕਹਿੰਦੇ, ਤਿਨਾ ਹਉ ਵਾਰੀਆ, ਕਹਿੰਦੇ ਉਹ ਰੱਬ ਦੇ ਪਿਆਰਿਆਂ ਤੋਂ ਫਿਰ ਮੈਂ ਸਦਾ ਵਾਸਤੇ ਕੁਰਬਾਨ ਜਾਣਾ ਕਰਦਾ ਹਾਂ। ਵਾਰਨ ਤੋਂ ਭਾਵ ਪਤਾ ਕੀ ਹੈ? ਆਪਣੇ ਆਪ ਨੂੰ ਕੁਰਬਾਨ ਕਰ ਦੇਣਾ, ਉਹਦੇ ਉੱਪਰ ਸਦਕੇ ਜਾਣਾ, ਸਮਰਪਿਤ ਕਰ ਦੇਣਾ। ਜਿਵੇਂ ਭਗਤ ਕਬੀਰ ਜੀ ਕਹਿੰਦੇ ਆ ਨਾ, ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਹੁਣ ਪਹਿਲਾਂ ਤੇ ਸੁਣਨਾ ਬਹੁਤ ਵੱਡੀ ਗੱਲ ਹੈ।
ਅੱਜ ਦਾ ਸਮਾਂ ਇਦਾਂ ਦਾ ਹੋ ਗਿਆ, ਸਾਡੀ ਜਿਹੜੀ ਮਨ ਦੀ ਭਾਵਨਾ ਹੈ, ਜਿਹੜੀ ਸਾਡੇ ਮਨ ਦੀ ਵਿਚਾਰ ਹੈ, ਉਹ ਇੱਥੇ ਕੁ ਤੱਕ ਸੀਮਤ ਰਹਿ ਗਈ ਕਿ ਅਸੀਂ ਗੁਰਦੁਆਰਾ ਸਾਹਿਬ ਜਾਣਾ ਹੈ ਤੇ ਗੁਰਦੁਆਰਾ ਸਾਹਿਬ ਮੱਥਾ ਟੇਕਿਆ ਤੇ ਅਸੀਂ ਵਾਪਸ ਆ ਗਏ। ਪਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਤੋਂ ਲੈ ਕਰਕੇ ਅੱਜ ਆਪਾਂ ਗੁਰਦੁਆਰਾ ਸਾਹਿਬ ਕਹਿ ਦਿੰਨੇ ਆ, ਉਦੋਂ ਧਰਮਸਾਲ ਹੋਇਆ ਕਰਦੀ ਸੀ, ਜਿੱਥੇ ਸਤ ਸੰਗਤ ਹੋਇਆ ਕਰਦੀ ਸੀ। ਹੁਣ ਅੱਜ ਅਸੀਂ ਕਹਿੰਦੇ ਆ ਕਿ ਜੀ ਮੇਰੇ ਕੋਲੇ ਗੁਰਦੁਆਰਾ ਸਾਹਿਬ ਬੈਠਣ ਦਾ ਵਿਹਲ ਨਹੀਂ, ਸਤ ਸੰਗਤ ਦੇ ਵਿੱਚ ਬੈਠਣ ਦਾ ਵਿਹਲ ਨਹੀਂ। ਮਾਫ ਕਰਨਾ, ਜੇ ਅੱਜ ਸੋਚੀਏ ਨਾ ਤੇ ਅੱਜ ਸਾਡੇ ਕੋਲੇ ਕੰਮ ਵੀ ਕੋਈ ਨਹੀਂ, ਸੱਚ ਜਾਣਿਓ, ਬਸ ਕੇਵਲ ਇੱਕ ਦੌੜ ਰਹਿ ਗਈ ਸਾਡੇ ਪੱਲੇ। ਉਧਰੋਂ ਉਧਰ ਭਾਵੇਂ ਅੱਗੇ ਜਾ ਕੇ ਖੜਨਾ ਹੋਵੇ ਤੇ ਅਸੀਂ ਕਹਿੰਦੇ ਆ ਮੈਂ ਉਹਦੇ ਤੋਂ ਅੱਗੇ ਜਾਵਾਂ। ਏਦਾਂ ਦਾ ਸਮਾਂ ਆ ਗਿਆ। ਇਹਦਾ ਕਾਰਨ ਕੀ ਹੈ? ਕਾਰਨ ਇਹ ਹੈ ਕਿ ਸਾਡੇ ਅੰਦਰ ਅੱਜ ਟਿਕਾਓ ਨਹੀਂ ਹੈ। ਜਿਹੜਾ ਟਿਕਾ ਆਉਣਾ ਚਾਹੀਦਾ ਸੀ, ਜਿਹੜਾ ਸਾਡੇ ਮਨ ਦੇ ਵਿੱਚ ਸੰਤੋਖ ਆਉਣਾ ਚਾਹੀਦਾ ਸੀ, ਤੇ ਅੱਜ ਅਸੀਂ ਉਹ ਟਿਕਾਓ ਤੋਂ ਬਹੁਤ ਦੂਰ ਚਲੇ ਗਏ। ਤੇ ਉਹਦਾ ਕਾਰਨ ਪਤਾ ਕੀ ਹੈ? ਉਹਦਾ ਕਾਰਨ ਇਹ ਹੈ ਕਿ ਅਸੀਂ ਆਪਣੇ ਮੂਲ ਦੇ ਨਾਲੋਂ ਟੁੱਟਣਾ ਕੀਤਾ ਹੈ। ਅੱਜ ਦੇ ਸਮੇਂ ਦੇ ਵਿੱਚ ਆਪਾਂ ਸਾਰੇ ਕਹਿ ਰਹੇ ਹਾਂ ਕਿ ਜੀ ਆਉਣ ਵਾਲੀ ਜਿਹੜੀ ਨੌਜਵਾਨੀ ਹੈ ਉਹ ਨਸ਼ਿਆਂ ਦੀ ਦਲਦਲ ਦੇ ਵਿੱਚ ਡੁੱਬਦੀ ਜਾ ਰਹੀ ਹੈ। ਬੇਅੰਤ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ। ਤੇ ਉਹਦਾ ਕਾਰਨ ਪਤਾ ਕੀ ਹੈ? ਉਹਦਾ ਕਾਰਨ ਇਹ ਹੈ, ਅਸੀਂ ਆਪਣੇ ਮੂਲ ਦੇ ਨਾਲੋਂ ਟੁੱਟ ਗਏ। ਸਾਡਾ ਮੂਲ ਕੀ ਸੀ? ਭਈ ਪ੍ਰਾਪਤ ਮਾਨੁਖ ਦੇਹ, ਭਈ ਪ੍ਰਾਪਤ ਮਾਨੁਖ ਦੇਹੁਰੀ ਕੀ
ਇਹ ਤੇਰੀ ਮਾਈ।
ਅਵਰ ਕਾਜ ਤੇਰਾ ਕੇ ਕਾਮ, ਮਿਲ ਸਾਧ ਸੰਗਤ ਭਜ
ਕੇਵਲ ਨਾਮ।
ਕੇਵਲ ਨਾਮ। ਵਾਹਿਗੁਰੂ ਦੇ ਨਾਮ ਦੀ ਗੱਲ ਫਿਰ ਆ ਗਈ। ਮਹਾਰਾਜ ਕਹਿੰਦੇ ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਉਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਤੇ ਮਹਾਰਾਜ ਕਹਿੰਦੇ ਦਾਤੇ ਦੇ ਨਾਮ ਨੂੰ ਜਪਣਾ ਕਰ। ਅਸੀਂ ਤੇ ਕਹਿੰਦੇ ਆ ਜਪਣ ਦੀ ਗੱਲ ਤੇ ਬੜੀ ਦੂਰ ਦੀ ਹੈ।
ਫੋਲੋ ਕਰਨ ਦੀ ਆਵੇਗੀ ਗੱਲ ਕਿ ਅਸੀਂ ਆਪਣਾ ਜੀਵਨ ਗੁਰੂ ਦੇ ਆਸੇ ਦੇ ਅਨੁਸਾਰ ਢਾਲਣਾ ਹੈ। ਤੇ ਮਹਾਰਾਜ ਕਹਿਣ ਲੱਗੇ, ਭਾਈ ਅੱਜ ਦੇ ਮਨੁੱਖ ਦੀ ਹਾਲਤ ਬਣ ਗਈ, ਅੰਮ੍ਰਿਤ ਕੌੜਾ ਵਿਖਿਆ ਮੀਠੀ, ਸਾਕਤ ਕੀ ਬਿਧ ਨੈਣੋਂ ਡੀਠੀ। ਸਾਕਤ ਕੌਣ ਹੈ? ਪਰਮਾਤਮਾ ਦੇ ਨਾਮ ਦੇ ਨਾਲੋਂ ਟੁੱਟਿਆ ਹੋਇਆ ਮਨੁੱਖ, ਜਿਹਦੇ ਬਾਰੇ ਭਗਤ ਕਬੀਰ ਜੀ ਕਹਿੰਦੇ ਆ, ਕਬੀਰ ਸਾਕਤ ਸੰਗ ਨਾ ਕੀਜੀਐ, ਦੂਰਹਿ ਜਾਈਐ ਭਾਗ, ਬਾਸਨ ਕਾਰੋ ਪਰਸੀਐ ਤਉ ਕਛ ਲਾਗੈ ਦਾਗ। ਤੇ ਅੱਜ ਜਿਨ੍ਹਾਂ ਨੇ ਆਪਣੇ ਮੂਲ ਦੇ ਨਾਲੋਂ ਟੁੱਟਣਾ ਕੀਤਾ ਨਾ, ਉਹ ਸਦਾ ਵਾਸਤੇ ਕੁਮਲਾ ਜਾਂਦੇ ਆ, ਉਹ ਸੁੱਕ ਜਾਂਦੇ ਆ, ਉਹ ਮਿੱਟੀ ਦੇ ਵਿੱਚ ਰੁਲ ਜਾਂਦੇ ਆ। ਤੇ ਸਤਿਗੁਰਾਂ ਦੀ ਗੁਰਬਾਣੀ ਫਿਰ ਸਾਨੂੰ ਕਹਿ ਰਹੀ ਹੈ, ਭਾਈ ਆ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਤੇਰੇ ਦੁੱਖਾਂ ਦਾ ਕਾਰਨ ਹੈ ਨਾ, ਇਹ ਪਰਮਾਤਮਾ ਦੇ ਨਾਮ ਦੇ ਨਾਲੋਂ ਟੁੱਟਣਾ ਹੈ। ਤੂੰ ਵਾਹਿਗੁਰੂ ਦੇ ਨਾਲੋਂ ਟੁੱਟ ਗਿਆ। ਤੇ ਕਹਿਣ ਲੱਗੇ, ਉਹ ਟੁੱਟਣ ਦੇ ਕਾਰਨ ਫਿਰ ਤੂੰ ਸਾਰੇ ਜਿਹੜੇ ਦੁੱਖ ਨੇ ਉਹ ਭੋਗਣਾ ਕਰਦਾ ਹੈ। ਆਪਾਂ ਵਾਹਿਗੁਰੂ ਦਾ ਬਚਨ ਪੜ੍ਹਨਾ ਕਰਦੇ ਹਾਂ, ਆਪਾਂ ਨੂੰ ਸਾਰਿਆਂ ਨੂੰ ਯਾਦ ਹੋਵੇਗਾ। ਮਹਾਰਾਜ ਕਹਿੰਦੇ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ, ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ, ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਵਾਹਿਗੁਰੂ ਦੇ ਨਾਮ ਦੇ ਨਾਲ ਜੁੜਿਆ ਰਹਿ। ਤੇ ਜੇਕਰ ਅਸੀਂ ਵਾਹਿਗੁਰੂ ਦੇ ਨਾਮ ਦੇ ਨਾਲੋਂ ਟੁੱਟ ਗਏ ਤਾਂ ਫਿਰ ਉਹਦਾ ਫਲ ਸਾਡੀ ਝੋਲੀ ਦੇ ਵਿੱਚ ਪੈ ਗਿਆ। ਨਾਮ ਬਿਨਾ ਦੁਖ ਪਾਵੈ, ਹਰ ਕੇ ਨਾਮ ਬਿਨਾ ਦੁਖ ਪਾਵੈ, ਨਾਮ ਬਿਨਾ ਦੁਖ ਪਾਵੈ, ਨਾਮ ਬਿਨਾ ਦੁਖ ਪਾਵੈ।
ਨਾਮ ਬਿਨਾ ਦੁਖ ਪਾਵੈ, ਨਾਮ ਬਿਨਾ ਦੁਖ ਪਾਵੈ, ਹਰ ਕੇ ਨਾਮ ਬਿਨਾ ਦੁਖ ਪਾਵੈ, ਨਾਮ ਬਿਨਾ ਦੁਖ ਪਾਵੈ, ਹਰ ਕੇ ਨਾਮ ਬਿਨਾ ਦੁਖ ਪਾਵੈ, ਬਿਨਾ ਦੁਖ ਪਾਵੈ, ਹਰ ਕੇ ਨਾਮ।
ਨਾਮ ਬਿਨਾ ਦੁਖ ਪਾਵੈ, ਨਾਮ ਬਿਨਾ ਦੁਖ ਪਾਵੈ, ਨਾਮ ਬਿਨਾ ਦੁਖ ਪਾਵੈ, ਹਰ ਕੇ ਨਾਮ ਬਿਨਾ ਦੁਖ ਪਾਵੈ।
ਬਿਨਾ ਦੁਖ ਪਾਵੈ, ਹਰ ਕੇ ਨਾਮ ਬਿਨਾ ਦੁਖ ਪਾਵੈ, ਬਿਨਾ ਦੁਖ ਪਾਵੈ, ਹਰ ਕੇ ਨਾਮ ਬਿਨਾ ਦੁਖ ਪਾਵੈ।
ਨਾਮ ਬਿਨਾ ਦੁਖ ਪਾਵੈ, ਹਰਿ ਕੇ ਨਾਮ ਬਿਨਾ ਦੁਖ ਪਾਵੈ। ਨਾਮ ਬਿਨਾ ਦੁਖ ਪਾਵੈ, ਹਰਿ ਕੇ ਨਾਮ।
ਨਾਮ ਬਿਨਾ ਦੁਖ ਪਾਵੈ, ਨਾਮ ਬਿਨਾ ਦੁਖ ਪਾਵੈ, ਨਾਮ ਬਿਨਾ ਦੁਖ ਪਾਵੈ, ਨਾਮ ਬਿਨਾ ਦੁਖ ਪਾਵੈ।
ਨਾਮ ਬਿਨਾ ਦੁਖ ਪਾਵੈ, ਨਾਮ ਬਿਨਾ ਦੁਖ ਪਾਵੈ, ਨਾਮ ਬਿਨਾ ਦੁਖ ਪਾਵੈ, ਹਰਿ ਕੇ ਨਾਮ ਬਿਨਾ ਦੁਖ ਪਾਵੈ, ਨਾਮ ਬਿਨਾ ਦੁਖ ਪਾਵੈ, ਹਰਿ ਕੇ ਨਾਮ ਬਿਨਾ ਦੁਖ ਪਾਵੈ।
ਨਾਮ ਬਿਨਾ ਦੁਖ ਪਾਵੈ, ਹਰਿ ਕੇ ਨਾਮ ਬਿਨਾ ਦੁਖ ਪਾਵੈ, ਨਾਮ ਬਿਨਾ ਦੁਖ ਪਾਵੈ, ਨਾਮ ਬਿਨਾ ਦੁਖ ਪਾਵੈ।
ਨਾਮ ਬਿਨਾ ਦੁਖ ਪਾਵੈ, ਹਰਿ ਕੇ ਨਾਮ ਬਿਨਾ ਦੁਖ ਪਾਵੈ, ਨਾਮ ਬਿਨਾ ਦੁਖ ਪਾਵੈ, ਹਰਿ ਕੇ ਨਾਮ ਬਿਨਾ ਦੁਖ ਪਾਵੈ, ਨਾਮ ਬਿਨਾ ਦੁਖ ਪਾਵੈ।
ਬੋਲੋ ਸਾਰੇ।
ਨਾਮ ਬਿਨਾ ਦੁਖ
ਨਾਮ ਬਿਨਾ ਦੁਖ ਪਾਵੈ, ਹਰਿ ਕੇ ਨਾਮ ਬਿਨਾ ਦੁਖ ਪਾਵੈ, ਨਾਮ ਬਿਨਾ ਦੁਖ ਪਾਵੈ, ਹਰਿ ਕੇ ਨਾਮ ਬਿਨਾ ਦੁਖ ਪਾਵੈ।
ਨਾਮ ਬਿਨਾ ਦੁਖ ਪਾਵੈ, ਹਰਿ ਕੇ ਨਾਮ ਬਿਨਾ ਦੁਖ ਪਾਵੈ, ਨਾਮ ਬਿਨਾ ਦੁਖ ਪਾਵੈ, ਹਰਿ ਕੇ ਨਾਮ ਬਿਨਾ ਦੁਖ ਪਾਵੈ।
ਸਾਧੂ ਕਿਰਪਾ ਕਰੋ।
ਹਰਿ ਕੇ ਨਾਮ ਬਿਨਾ ਦੁਖ ਪਾਵੈ।
ਮਹਾਰਾਜ ਕਹਿੰਦੇ, ਹਰਿ ਕੇ ਨਾਮ ਬਿਨਾ ਦੁੱਖ ਪਾਵੈ। ਜਦੋਂ ਅਸੀਂ ਆਪਣੇ ਮੂਲ ਦੇ ਨਾਲੋਂ ਟੁੱਟ ਗਏ ਤੇ ਤਦ ਫਿਰ ਅਸੀਂ ਕਦੇ ਵੀ ਹਰੇ ਭਰੇ ਨਹੀਂ ਰਹਿ ਸਕਦੇ। ਇਸ ਕਰਕੇ ਸਾਨੂੰ ਆਪਣੇ ਗੁਰੂ ਦੇ ਨਾਲ ਜੁੜਨਾ ਪਵੇਗਾ। ਸਾਨੂੰ ਆਪਣੇ ਗੁਰੂ ਦੀ ਗੱਲ ਸੁਣਨੀ ਪਵੇਗੀ ਕਿ ਮੇਰਾ ਸਤਿਗੁਰ ਕਹਿ ਕੀ ਰਿਹਾ ਹੈ, ਸਤਿਗੁਰਾਂ ਨੇ ਸਾਨੂੰ ਕਿਹੜੇ ਮਾਰਗ ਤੇ ਤੋਰਨਾ ਕੀਤਾ ਤੇ ਅਸੀਂ ਕਿੱਧਰ ਨੂੰ ਜਾ ਰਹੇ ਹਾਂ। ਮਹਾਰਾਜ ਕਹਿ ਰਹੇ ਨੇ ਨਾ ਕਿ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ।
ਮਹਾਰਾਜ ਨੇ ਸਾਨੂੰ ਆਵਾਜ਼ ਮਾਰਨਾ ਕੀਤੀ ਹੈ ਨਾ। ਹੁਣ ਜਿਵੇਂ ਇੱਕ ਪੇਰੈਂਟਸ ਆਪਣੇ ਬੱਚੇ ਨੂੰ ਸਮਝਾਉਂਦੇ ਆ, ਕਦੇ ਪਿਆਰ ਵੀ ਕਰਦੇ ਆ, ਕਦੇ ਘੂਰਨਾ ਵੀ ਕਰਦੇ ਆ। ਇਸੇ ਤਰ੍ਹਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਸਤਿਗੁਰਾਂ ਨੇ ਸਾਨੂੰ ਘੂਰਨਾ ਵੀ ਕੀਤਾ ਤੇ ਸਾਨੂੰ ਪਿਆਰ ਦੇ ਨਾਲ ਲਾਡ ਵੀ ਲਡਾਉਣਾ ਕੀਤਾ। ਹੁਣ ਮਹਾਰਾਜ ਨੇ ਜਦੋਂ ਸਾਡਾ ਮਨ ਨਾ ਸਮਝਿਆ ਨਾ, ਤੇ ਮਹਾਰਾਜ ਕਹਿੰਦੇ, ਗੁਰਸਿੱਖ ਮੀਤ ਚਲਹੁ ਗੁਰ ਚਾਲੀ। ਗੁਰਸਿੱਖ ਆਪਾਂ ਨੂੰ ਸੰਬੋਧਨ ਕੀਤਾ। ਮੀਤ, ਮੀਤ ਤੋਂ ਭਾਵ ਹੈ ਮਿੱਤਰ। ਮਹਾਰਾਜ ਕਹਿੰਦੇ, ਐ ਮੇਰੇ ਗੁਰਸਿੱਖ ਮਿੱਤਰ ਪਿਆਰੇ, ਚਲਹੁ ਗੁਰ ਚਾਲੀ, ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲਣਾ ਕਰ। ਗੁਰੂ ਦਾ ਮਾਰਗ ਕਿੱਦਾਂ ਦਾ ਹੈ? ਗੁਰੂ ਦਾ ਮਾਰਗ ਇਦਾਂ ਦਾ ਹੈ ਜਿਹਤੇ ਭਾਵੇਂ ਕੌਡੇ ਰਾਖਸ਼ ਵਰਗਿਆਂ ਨੇ ਚੱਲਣਾ ਕੀਤਾ, ਬਲੀ ਕੰਧਾਰੀ ਵਰਗਿਆਂ ਨੇ ਚੱਲਣਾ ਕੀਤਾ, ਭੂਮੀਏ ਚੋਰ ਵਰਗਿਆਂ ਨੇ ਚੱਲਣਾ ਕੀਤਾ, ਤੇ ਫਿਰ ਉਹਨਾਂ ਦਾ ਪਾਰ ਉਤਾਰਾ ਹੋ ਗਿਆ। ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ, ਇੱਕ ਵੱਖਰਾ ਮਾਰਗ ਤੋਰਨਾ ਕੀਤਾ।
ਪੰਥ ਚਲਾਇਆ।
ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੁਨੀਆ ਨੂੰ ਤਾਰ ਰਹੇ ਨੇ ਤੇ ਉਸ ਸਮੇਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਅੱਜ ਵਡਿਆਈ ਸੁਣਨਾ ਕੀਤੀ ਹੈ। ਤੇ ਉਹ ਵਡਿਆਈ ਪਤਾ ਕਿਹਨੇ ਸੁਣਨਾ ਕੀਤੀ ਹੈ? ਉਹ ਹੈ ਇੱਕ ਚੋਰ, ਚੋਰੀ ਕਰਨ ਵਾਲਾ, ਨਾਮ ਹੈ ਭੂਮੀਆ ਚੋਰ। ਕਹਿਣ ਲੱਗੇ, ਅੱਜ ਮਨ ਦੇ ਵਿੱਚ ਭਾਵਨਾ ਜਾਗੀ ਹੈ, ਜਦੋਂ ਗੁਰਸਿੱਖ ਪਿਆਰੇ ਦੇ, ਰੱਬ ਦੇ ਪਿਆਰੇ ਦੇ ਮੂੰਹ ਤੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਗੁਰਬਾਣੀ ਸੁਣਨਾ ਕੀਤੀ, ਜਿਹਦੇ ਬਾਰੇ ਮਹਾਰਾਜ ਕਹਿੰਦੇ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਜੈਸੀ ਮੈਂ ਆਵੈ ਖਸਮ ਕੀ ਬਾਣੀ ਤੈਸੜਾ ਕਰੀ ਗਿਆਨ। ਅੱਜ ਵੀ ਕੋਈ ਪ੍ਰੇਮ ਦੇ ਨਾਲ ਬਾਣੀ ਪੜ੍ਹ ਰਿਹਾ ਹੋਵੇ ਨਾ, ਤੇ ਸੁਣਨ ਵਾਲੇ ਨੂੰ ਆਨੰਦ ਆਉਣਾ ਕਰਦਾ ਹੈ। ਪਰ ਮਾਫ ਕਰਨਾ, ਅੱਜ ਨਾ ਹੀ ਸਾਡੇ ਅੰਦਰ ਪ੍ਰੇਮ ਨਾਲ ਪੜ੍ਹਨ ਦੀ ਭਾਵਨਾ ਰਹੀ ਹੈ ਤੇ ਨਾ ਹੀ ਸਾਡੇ ਅੰਦਰ ਸੁਣਨ ਦੀ ਭਾਵਨਾ ਰਹੀ ਹੈ। ਸਾਡੇ ਅੰਦਰੋਂ ਪ੍ਰੇਮ ਖਤਮ ਹੋ ਗਿਆ। ਮਹਾਰਾਜ ਕਹਿੰਦੇ, ਸਾਚ ਕਹੂੰ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਆ।
ਤੇ ਇਹ ਜਿਹੜਾ ਪ੍ਰੇਮ ਹੈ, ਜਿਹਦੇ ਵਿੱਚੋਂ ਸਾਨੂੰ ਪਰਮਾਤਮਾ ਦੀ ਪ੍ਰਾਪਤੀ ਹੋਣੀ ਹੈ, ਤੇ ਪ੍ਰੇਮ ਕਿੱਥੋਂ ਪੈਦਾ ਹੁੰਦਾ ਹੈ? ਮਹਾਰਾਜ ਕਹਿੰਦੇ ਇਹ ਪ੍ਰੇਮ ਪੈਦਾ ਹੋਣਾ ਗੁਰੂ ਦੀ ਸੰਗਤ ਦੇ ਵਿੱਚੋਂ, ਜਿਹੜੀ ਆਪ ਸੰਗਤ ਦੇ ਵਿੱਚ ਜੁੜੇ ਆ। ਸਤ ਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਵਖਾਣੀਐ। ਤੇ ਫਿਰ ਸਤ ਸੰਗਤ ਦੇ ਵਿੱਚੋਂ ਪ੍ਰੇਮ ਕਿਵੇਂ ਪੈਦਾ ਹੋਊਗਾ? ਪਹਿਲਾਂ ਗੁਰੂ ਦੀ ਸੰਗਤ ਕਰਾਂਗੇ, ਸਾਨੂੰ ਗੁਰੂ ਦੀ ਜਿਹੜੀ ਪਾਵਰ ਹੈ ਉਹਦਾ ਪਤਾ ਲੱਗਣਾ ਕਰੇਗਾ ਕਿ ਮੇਰਾ ਗੁਰੂ ਕਿੰਨਾ ਕੁ ਸਮਰੱਥ ਹੈ। ਤੇ ਜਦੋਂ ਸਾਨੂੰ ਗੁਰੂ ਦੀ ਪਾਵਰ ਦਾ ਪਤਾ ਲੱਗ ਗਿਆ ਨਾ, ਤਾਂ ਉਹਦੀ ਪਾਵਰ ਨੂੰ ਜਾਣ ਕੇ ਸਾਡੇ ਮਨ ਦੇ ਵਿੱਚ ਭੈ ਆਵੇਗਾ, ਡਰ ਆਵੇਗਾ। ਹੁਣ ਕੋਈ ਮੁਲਾਜ਼ਮ ਖੜਾ ਹੈ, ਉਹਦੇ ਵਰਦੀ ਪਾਈ ਹੈ, ਯੂਨੀਫਾਰਮ ਪਾਈ ਹੈ ਨਾ, ਤਾਂ ਆਪਾਂ ਦੂਰੋਂ ਆਪਣੇ ਮਨ ਦੇ ਵਿੱਚ ਭੈ ਆ ਜਾਂਦਾ ਕਿ ਮੁਲਾਜ਼ਮ ਖੜੇ ਨੇ। ਕੀ ਤੋਂ ਪਛਾਣ ਆਈ ਜੀ? ਉਹਦੀ ਯੂਨੀਫਾਰਮ ਤੋਂ। ਸਾਨੂੰ ਪਤਾ ਲੱਗ ਗਿਆ ਨਾ ਕਿ ਮੁਲਾਜ਼ਮ ਹੈ, ਉਹ ਇੱਕ ਕੁਰਸੀ ਤੇ ਬੈਠਾ ਹੈ, ਉਹਦੇ ਕੋਲੇ ਅਹੁਦਾ ਹੈ, ਉਹਦੇ ਅਹੁਦੇ ਦੀ ਸਾਡੇ ਮਨ ਦੇ ਵਿੱਚ ਰਿਸਪੈਕਟ ਆਈ, ਡਰ ਆ ਗਿਆ। ਤੇ ਡਰ ਦੇ ਵਿੱਚੋਂ ਫਿਰ ਪ੍ਰੇਮ ਪੈਦਾ ਹੋਇਆ, ਫਿਰ ਅਸੀਂ ਉਹਦਾ ਸਤਿਕਾਰ ਕਰਨਾ ਕਰਦੇ ਹਾਂ। ਹੁਣ ਇਸੇ ਤਰ੍ਹਾਂ ਮਹਾਰਾਜ ਕਹਿੰਦੇ ਜਦੋਂ ਅਸੀਂ ਦਾਤੇ ਦੀ ਗੁਣਾਂ ਦੀ ਵਿਚਾਰ ਕੀਤੀ ਨਾ, ਗੁਰੂ ਦੀ ਸੰਗਤ ਦੇ ਵਿੱਚ ਜੁੜ ਕੇ ਉਹਦੇ ਬਾਰੇ ਗੱਲਾਂ ਕੀਤੀਆਂ, ਅਸੀਂ ਬਾਣੀ ਸੁਣੀ, ਤਾਂ ਸਾਨੂੰ ਪਤਾ ਲੱਗ ਗਿਆ ਕਿ ਖਿਨ ਮੈਂ ਥਾਪ ਉਥਾਪਣ ਹਾਰਾ, ਅੰਤ ਨਹੀਂ ਕਿਛ ਪਾਰਾਵਾਰਾ। ਇਹ ਮੇਰਾ ਦਾਤਾ ਸਮਰੱਥ ਹੈ। ਗੁਰੂ ਦੀ ਸੰਗਤ ਦੇ ਵਿੱਚ ਜੁੜੇ ਤੇ ਫਿਰ ਮਨ ਦੇ ਵਿੱਚ ਗੁਰੂ ਦੀ ਪਾਵਰ ਵੇਖ ਕੇ ਸਾਡੇ ਮਨ ਦੇ ਵਿੱਚ ਰਿਸਪੈਕਟ ਆਈ। ਰਿਸਪੈਕਟ ਕਿੱਥੋਂ ਆਈ? ਡਰ ਦੇ ਵਿੱਚੋਂ। ਸਾਨੂੰ ਪਤਾ ਲੱਗ ਗਿਆ ਮੇਰਾ ਗੁਰੂ ਸਮਰੱਥ ਹੈ। ਇਹ ਤੇ ਕੱਖਾਂ ਤੋਂ ਰਾਜ ਭਾਗ ਤੇ ਬਿਠਾ ਦਿੰਦਾ ਤੇ ਰਾਜ ਭਾਗ ਤੋਂ ਕੱਖਾਂ ਦੇ ਵਿੱਚ ਰੋਲ ਦਿੰਦਾ। ਸਾਨੂੰ ਪਤਾ ਲੱਗ ਗਿਆ ਕਿ ਡੰਡੌਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਜਦੋਂ ਸਾਨੂੰ ਪਾਵਰ ਦਾ ਪਤਾ ਲੱਗ ਗਿਆ, ਸਾਡੇ ਮਨ ਦੇ ਵਿੱਚ ਡਰ ਆ ਗਿਆ। ਡਰ ਦੇ ਵਿੱਚੋਂ ਫਿਰ ਅਸੀਂ ਉਹਦੇ ਨਾਲ ਪ੍ਰੇਮ ਕਰਨਾ ਸ਼ੁਰੂ ਕਰ ਦਿੱਤਾ, ਉਹਦੇ ਨਾਲ ਨੇੜਤਾ ਬਣਾ ਲਈ, ਉਹ ਦਾਤੇ ਦੀ ਬਾਣੀ ਨੂੰ ਜਪਣਾ ਸ਼ੁਰੂ ਕਰ ਦਿੱਤਾ। ਮਹਾਰਾਜ ਕਹਿੰਦੇ, ਸਾਧ ਸੰਗਤ ਬਿਨਾ ਭਾਵ ਭਗਤ ਨਾ ਹੋਏ ਹੈ ਤੇਰੀ। ਗੁਰੂ ਦੀ ਸੰਗਤ ਦੇ ਵਿੱਚ ਜੁੜਿਆ ਤੋਂ ਬਿਨਾ ਤੇਰੇ ਮਨ ਦੇ ਵਿੱਚ ਡਰ ਨਹੀਂ ਪੈਦਾ ਹੋਣਾ। ਜਿਤਨਾ ਸਮਾਂ ਡਰ ਨਹੀਂ ਪੈਦਾ ਹੋਇਆ, ਉਤਨਾ ਸਮਾਂ ਫਿਰ ਪ੍ਰੇਮ ਨਹੀਂ ਪੈਦਾ ਹੋਣਾ। ਜੇ ਨਹੀਂ ਤੇਰੇ ਮਨ ਦੇ ਵਿੱਚ ਮਰਜ਼ੀ ਕਰਮ ਧਰਮ ਕਾ ਪਖੰਡ ਕਰ। ਮਹਾਰਾਜ ਕਹਿੰਦੇ, ਕਰਮ ਧਰਮ ਪਾਖੰਡ ਜੋ ਦੀਸੈ, ਤਿਨ ਜਮ ਜਾਗਾਤੀ। ਨਿਰਵਾਣ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਅੱਜ ਮਨ ਦੇ ਵਿੱਚ ਪ੍ਰੇਮ ਜਾਗਿਆ, ਭੂਮੀਏ ਚੋਰ ਦੇ। ਗੁਰਸਿੱਖ ਨੂੰ ਪੁੱਛਣਾ ਕੀਤਾ, ਓਏ ਪਿਆਰਿਆ, ਮੈਂ ਵੀ ਤੇਰੇ ਵਰਗਾ ਸਿੱਖ ਬਣਨਾ ਹੈ। ਉਹ ਕਹਿੰਦਾ, ਸਿੱਖ ਬਣਨ ਦੀ ਖਾਤਰ ਮਨ ਦੇ ਵਿੱਚ ਪ੍ਰੇਮ ਪੈਦਾ ਕਰਨਾ ਪਵੇਗਾ।
ਉਹ ਗੁਰਸਿੱਖ ਨੇ ਚੰਗੀ ਸਲਾਹ ਦੇ ਦਿੱਤੀ। ਆਪ ਜੁੜਿਆ ਸੀ ਨਾ, ਜੈਸੀ ਸੰਗਤ ਵੈਸੀ ਰੰਗਤ। ਹੁਣ ਜਿਹੜਾ ਆਪ ਨਹੀਂ ਕਦੇ ਗੁਰਦੁਆਰੇ ਗਿਆ, ਜਿਹੜਾ ਆਪ ਠੇਕੇ ਤੇ ਜਾਂਦਾ ਤੇ ਉਹਦੇ ਨਾਲ ਜਿਹੜਾ ਸੰਗੀ ਹੋਊਗਾ ਉਹਨੂੰ ਵੀ ਕਹੂਗਾ ਚੱਲ ਠੇਕੇ ਤੇ ਚੱਲੀਏ। ਜਿਹੜਾ ਆਪ ਗੁਰੂ ਦੀ ਸੰਗਤ ਦੇ ਵਿੱਚ ਜਾਂਦਾ ਹੈ, ਉਹ ਦੂਜੇ ਨੂੰ ਵੀ ਕਹੇਗਾ, ਭਾਈ ਚੱਲ ਸਮਾਂ ਹੋ ਗਿਆ, ਮੈਂ ਗੁਰਦੁਆਰਾ ਸਾਹਿਬ ਜਾ ਰਿਹਾ ਤੇ ਚੱਲ ਆਪਾਂ ਤੂੰ ਵੀ ਮੇਰੇ ਨਾਲ ਚੱਲਣਾ ਕਰ, ਚੱਲ ਮੈਂ ਸਤ ਸੰਗਤ ਕਰਨ ਜਾ ਰਿਹਾ, ਚੱਲ ਤੂੰ ਵੀ ਮੇਰੇ ਨਾਲ ਚੱਲਣਾ ਕਰ। ਹੁਣ ਇਸੇ ਤਰ੍ਹਾਂ ਉਹ ਗੁਰਸਿੱਖ ਪਿਆਰੇ ਨੇ ਫਿਰ ਗੁਰੂ ਨਾਨਕ ਦੇ ਪੰਥ ਦਾ ਰਸਤਾ ਸਮਝਾਉਣਾ ਕੀਤਾ, ਪਿਆਰਿਆ ਮਨ ਦੇ ਵਿੱਚ ਪ੍ਰੇਮ ਪੈਦਾ ਕਰਨਾ ਪਵੇਗਾ, ਕਿਉਂਕਿ ਸਭ ਤੋਂ ਪਹਿਲਾਂ ਮੇਰੇ ਗੁਰੂ ਦੀ ਖੇਡ ਇਹੀ ਹੈ ਕਿ ਸਾਚ ਕਹੂੰ ਸੁਣ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਤਿਨ ਪ੍ਰਭ ਪਾਇਓ ਹੈ, ਜਿਨ ਪ੍ਰੇਮ ਕੀਓ, ਤਿਨ ਪ੍ਰਭ ਪਾਇਓ ਹੈ, ਜਿਨ ਪ੍ਰੇਮ ਕੀਓ।
ਜਿਨ ਪ੍ਰੇਮ ਤਿਨ ਪ੍ਰਭ ਪਾਇਓ ਹੈ।
ਪਹਿਲੇ ਪੜਾਅ ਦੇ ਵਿੱਚ ਦਾਸ ਬੋਲਦਾ ਹੈ, ਦੂਸਰੇ ਪੜਾਅ ਦੇ ਵਿੱਚ ਜਥੇ ਦੇ ਸਿੰਘ ਬੋਲਦੇ ਹੈ ਤੇ ਤੀਜੇ ਪੜਾਅ ਦੇ ਵਿੱਚ ਮਾਤਾਵਾਂ ਭੈਣਾਂ ਨੂੰ, ਵੀਰਾਂ ਨੂੰ ਬੇਨਤੀ ਹੈ, ਸਾਰੇ ਰਸਨਾ ਪਵਿੱਤਰ ਕਰਿਓ, ਕੋਈ ਵੀ ਰਸਨਾ ਵਾਂਝੀ ਨਾ ਰਵੇ, ਆਪਣੀ ਹਾਜ਼ਰੀ ਵੀ ਗੁਰੂ ਦੇ ਚਰਨਾਂ ਵਿੱਚ ਲੱਗ ਜਾਵੇ। ਤਿਨ ਪ੍ਰਭ ਪਾਇਓ ਹੈ, ਜਿਨ ਪ੍ਰੇਮ ਕੀਓ, ਪ੍ਰਭ ਪਾਇਓ ਹੈ, ਜਿਨ ਪ੍ਰੇਮ ਕੀਓ।